ਜਲੰਧਰ ਜਿਮਨੀ ਚੋਣ ਦੇ ਵਿਚਕਾਰ ਦਿੱਲੀ ਲੌਬੀ ਤੇ Bhagwant Maan ਦੇ ਆਪਸ ਦੇ ਵਿੱਚ ਸਿੰਗ ਫਸਦੇ ਨਜ਼ਰ ਆ ਰਹੇ ਨੇ, ਸਿੱਧੇ ਤੌਰ ਤੇ ਆਮੋ ਸਾਹਮਣੇ ਹੋ ਗਏ ਨੇ। ਕੱਲ ਅਸੀਂ ਇੱਕ ਖਬਰ ਕੀਤੀ ਸੀ ਕਿ ਪੰਜਾਬ ਦੇ ਅਠਾਈ ਐਮਐਲਏ ਮੰਤਰੀ ਸੰਧਵਾਂ ਦੇ ਸਮੇਤ ਦਿੱਲੀ ਜਾ ਕੇ ਸੰਦੀਪ ਪਾਠਕ ਦੇ ਨਾਲ ਚਾਰ ਸਾਢੇ ਚਾਰ ਘੰਟੇ ਮੁਲਾਕਾਤ ਕਰਕੇ ਆਏ ਆ। ਕਿਵੇਂ ਉਹਨਾਂ ਨੇ ਮੁੱਖ ਮੰਤਰੀ ਬਦਲਣ ਦੀ ਗੱਲ ਕੀਤੀ, ਕਿਵੇਂ ਸੰਦੀਪ ਪਾਠਕ ਨੇ ਮੁੱਖ ਮੰਤਰੀ ਬਦਲਣ ਨੂੰ ਲੈ ਕੇ ਉਹਨਾਂ ਨੂੰ ਭਰੋਸਾ ਦਿੱਤਾ, ਉਹ ਕੱਲ ਦਾ ਪ੍ਰੋਗਰਾਮ ਤੁਸੀਂ ਦੇਖ ਸਕਦੇ ਹੋ। ਪਰ ਸਾਡੇ ਉਸ ਕੱਲ ਦੇ ਪ੍ਰੋਗਰਾਮ ਤੋਂ ਬਾਅਦ ਹੁਣ ਇੱਕ ਵੱਡਾ ਸਿਆਸੀ ਧਮਾਕਾ, ਇੱਕ ਵੱਡੀ ਸਿਆਸੀ ਹਲਚਲ ਪੰਜਾਬ ਦੇ ਅੰਦਰ ਹੋਈ ਹੈ ਔਰ ਅੱਜ ਦਿੱਲੀ ਲੌਬੀ ਵਰਸਸ Bhagwant Maan ਆਮੋ ਸਾਹਮਣੇ ਹੋ ਗਏ ਨੇ, ਸਿੱਧੇ ਤੌਰ ਤੇ ਸਿੰਗ ਫਸ ਗਏ ਨੇ ਤੇ ਉਸ Bhagwant Maan ਦੇ ਖਿਲਾਫ ਖੜੇ ਹੋਏ ਗਰੁੱਪ ਦੇ ਖਿਲਾਫ ਹੁਣ Bhagwant Maan ਦੇ ਹੱਕ ਦੇ ਵਿੱਚ ਖੜਨ ਵਾਲੀ ਲੌਬੀ ਵੀ ਐਕਟਿਵ ਜਿਹੜੀ ਆ ਹੋ ਗਈ ਹੈ। ਔਰ ਇਸ ਵੱਧ ਰਹੀ ਬਗਾਵਤ ਨੂੰ ਥੰਮਣ ਦੇ ਲਈ ਕਿਸ ਤਰੀਕੇ ਦੇ ਨਾਲ Bhagwant Maan ਦੇ ਵੱਲੋਂ ਇੱਕ ਹੱਥਕੰਡਾ ਅਪਣਾਇਆ ਜਾ ਰਿਹਾ, ਜਾਂ ਕਹਿ ਲਓ ਕਿ ਕਿਵੇਂ ਇਹ ਬਾਗੀਆਂ ਦੀ ਸਿਰੀ ਨੱਪਣ ਦੀ ਕੋਸ਼ਿਸ਼ ਅੱਜ ਕੀਤੀ ਜਾ ਰਹੀ ਹੈ, ਇਸ ਤੇ ਬਹੁਤ ਅਹਿਮ ਜਾਣਕਾਰੀ, ਬਹੁਤ ਸਟੀਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਔਰ ਬਣੂਗਾ ਕੀ, ਕੀ ਮੁੱਖ ਮੰਤਰੀ ਇਸ ਬਗਾਵਤ ਨੂੰ ਦੱਬ ਸਕਣਗੇ, ਕੀ ਮੁੱਖ ਮੰਤਰੀ ਬਦਲੇ ਜਾਣਗੇ, ਇਸ ਤੇ ਬਹੁਤ ਅਹਿਮ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅੱਜ ਪ੍ਰਚਾਰ ਜਲੰਧਰ ਜਿਮਨੀ ਚੋਣ ਦੇ ਲਈ ਬੰਦ ਹੋ ਗਿਆ ਔਰ ਕੱਲ ਨੂੰ ਜਿਹੜਾ ਉਹ ਪ੍ਰਚਾਰ ਨਹੀਂ ਹੋਊਗਾ, ਵੈਸੇ ਚਲੋ ਚੱਲਦਾ ਰਹੂਗਾ, ਪਰ ਪਰਸੋਂ ਵੋਟਾਂ ਨੇ ਔਰ ਉੱਥੇ ਕੀ ਬਣ ਰਿਹਾ ਜਲੰਧਰ ਜਿਮਨੀ ਚੋਣ ਦੇ ਵਿੱਚ, ਗੱਲ ਇਸ ਤੇ ਦੋਵਾਂ ਅਹਿਮ ਖਬਰਾਂ ਤੇ ਅਸੀਂ ਜਿਹੜੀ ਆ ਗੱਲ ਕਰਨੀ ਹੈਗੀ ਹੈ। ਮੈਂ ਸਭ ਤੋਂ ਪਹਿਲਾਂ ਗੱਲ ਉਸੇ ਖਬਰ ਤੇ ਆਉਣਾ ਜਿਹੜੀ ਅਸੀਂ ਕੱਲ ਪਹਿਲਾਂ ਕੀਤੀ ਸੀ, ਮੈਂ ਤਰਤੀਬ ਵਾਈਜ਼ ਦੱਸ ਦਿੰਦਾ, ਅੱਜ ਕੀ ਅਪਡੇਟ ਆ ਉਹ ਵੀ ਪਹਿਲਾਂ ਦੱਸਦਾ। ਪਹਿਲਾਂ ਤਾਂ ਅਸੀਂ ਕੱਲ ਖਬਰ ਕੀਤੀ ਸੀ ਕਿ ਅਠਾਈ ਐਮਐਲਏ ਮੰਤਰੀ ਸ਼ੀਤਲ ਅੰਗੁਰਾਲ ਨੇ ਇਹ ਖੁਲਾਸਾ ਕੀਤਾ ਸੀ ਕਿ ਅਸੀਂ ਦੋ ਮਹੀਨੇ ਪਹਿਲਾਂ ਅਠਾਈ ਐਮਐਲਏ ਮੰਤਰੀ ਜਿਹੜੇ ਆ ਉਹ ਦਿੱਲੀ ਜਾ ਕੇ ਸੰਦੀਪ ਪਾਠਕ ਨੂੰ ਸੰਧਵਾਂ ਦੇ ਸਮੇਤ ਮਿਲ ਕੇ ਆਏ ਸੀ। ਉੱਥੇ ਉਹਨਾਂ ਨੂੰ ਕਿਹਾ ਸੀ ਕਿ ਅਸੀਂ ਮੁੱਖ ਮੰਤਰੀ ਦੇ ਕਾਰਗੁਜ਼ਾਰੀ ਤੋਂ ਦੁਖੀ ਹਾਂ, ਮੁੱਖ ਮੰਤਰੀ ਦੇ ਰਵੱਈਏ ਤੋਂ ਦੁਖੀ ਹਾਂ, ਇਹਨਾਂ ਨੂੰ ਬਦਲੋ, ਨਹੀਂ ਅਸੀਂ ਕੋਈ ਡਿਸੀਜਨ ਲਵਾਂਗੇ। ਉਹ ਕਹਿੰਦੇ ਕਿ ਸਾਨੂੰ ਸੰਦੀਪ ਪਾਠਕ ਹੋਰਾਂ ਨੇ ਇਹ ਭਰੋਸਾ ਦਿੱਤਾ ਕਿ ਤੁਸੀਂ ਕੋਈ ਡਿਸੀਜਨ ਨਹੀਂ ਲੈਣਾ, ਅਸੀਂ ਜਿਹੜਾ ਸੋਚ ਰਹੇ ਹਾਂ ਕਿ ਮੁੱਖ ਮੰਤਰੀ ਬਦਲ ਦਈਏ। ਉਸ ਤੋਂ ਬਾਅਦ ਜਿਹੋ ਜਿਹਾ ਰਵੱਈਆ ਦਿੱਲੀ ਲੌਬੀ ਦਾ, ਦਿੱਲੀ ਲੌਬੀ ਦੇ ਪ੍ਰਤੀ ਜਿਹੋ ਜਿਹਾ ਰਵੱਈਆ Bhagwant Maan ਦਾ ਰਿਹਾ ਔਰ ਜਿਹੋ ਜਿਹਾ ਪਿਛਲੇ ਦਿਨੀ ਸੰਧਵਾਂ ਦੇ ਨਾਲ ਰਵੱਈਆ ਹੋਇਆ ਮੁੱਖ ਮੰਤਰੀ ਲੌਬੀ ਦੇ ਵੱਲੋਂ, ਕਿਵੇਂ ਉਹਨਾਂ ਦਾ ਜਿਹੜਾ ਇੱਕ ਗੱਲ ਕਰੀਏ ਕਿ ਇੱਕ ਪ੍ਰੈਸ ਨੋਟ ਰੋਕਿਆ ਗਿਆ, ਫਿਰ ਉਹਦੇ ਤੇ ਸੰਧਵਾਂ ਸਾਹਿਬ ਨੇ ਕਿਵੇਂ ਰਿਐਕਟ ਕੀਤਾ, ਫਿਰ ਸੰਧਵਾਂ ਸਾਹਿਬ ਦੇ ਉਸ ਰਿਐਕਟ ਨੂੰ ਕਿਵੇਂ ਵਿੱਚ ਆ ਕੇ ਸੰਦੀਪ ਪਾਠਕ ਹੋਣਾਂ ਨੇ ਕਿਵੇਂ ਉਸ ਉਹਨਾਂ ਨੂੰ ਸ਼ਾਂਤ ਕੀਤਾ ਜਲੰਧਰ ਜਿਮਨੀ ਚੋਣ ਦੇ ਕਰਕੇ, ਉਹ ਆਪਾਂ ਸਭ ਨੇ ਦੇਖਿਆ। ਪਰ ਸਾਡੀ ਉਸ ਕੱਲ੍ਹ ਦੀ ਖਬਰ ਤੋਂ ਬਾਅਦ ਹੁਣ ਇੱਕੋ ਦਮ ਮੁੱਖ ਮੰਤਰੀ ਸਾਹਿਬ ਨੇ ਇੱਕ ਖਾਸ ਮਹਿਕਮੇ ਦੇ ਵਿੱਚ ਇੱਕ ਖਾਸ ਮਹਿਕਮੇ ਦੇ ਵਿੱਚ ਜਿਹੜਾ ਕਿ ਇਸ ਸਰਕਾਰ ਦੇ ਅੰਦਰ ਬਹੁਤ ਚਰਚਿਤ ਹੈ, ਇਸ ਸਰਕਾਰ ਦੇ ਅੰਦਰ ਬਹੁਤ ਵਿਵਾਦਾਂ 'ਚ ਰਿਹਾ, ਉਸ ਮਹਿਕਮੇ ਦੇ ਵਿੱਚ ਬਾਰਾਂ ਸੌ ਕਰੋੜ ਦਾ ਕੋਈ ਕੰਮ ਹੋਇਆ ਸੀ ਔਰ ਉਸ ਬਾਰਾਂ ਸੌ ਕਰੋੜ ਦੇ ਕੰਮ ਦੇ ਵਿੱਚ ਘਪਲਾ ਕਿੰਨਾ ਹੋਇਆ। ਔਰ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਸ ਮਹਿਕਮੇ ਦੇ ਵਿੱਚ ਕੁਝ ਪ੍ਰਾਈਵੇਟ ਕੰਪਨੀਆਂ ਨੂੰ ਹਾਇਰ ਕੀਤਾ ਗਿਆ ਸੀ, ਉਹਨਾਂ ਕੰਪਨੀਆਂ ਦੇ ਥਰੂ ਇਹ ਬਾਰਾਂ ਸੌ ਕਰੋੜ ਰੁਪਈਆ ਲੱਗਿਆ ਸੀ ਉਸ ਕਿਸੇ ਕੰਮ ਦੇ ਵਿੱਚ। ਔਰ ਉਹ ਕੰਪਨੀਆਂ ਦਿੱਲੀ ਲੌਬੀ ਦੇ ਕਿਹੜੇ ਬੰਦਿਆਂ ਦੀਆਂ ਨੇ, ਦਿੱਲੀ ਲੌਬੀ ਦੇ ਲੀਡਰਾਂ ਦੇ ਕਿਹੜੇ ਰਿਸ਼ਤੇਦਾਰਾਂ ਦੀਆਂ ਨੇ, ਜਾਂ ਦਿੱਲੀ ਲੌਬੀ ਦੇ ਲੀਡਰਾਂ ਦੇ ਕਿਹੜੇ ਕਰੀਬੀਆਂ ਦੀਆਂ ਨੇ, ਔਰ ਕਿੰਨਾ ਕਿੰਨਾ ਕਮਿਸ਼ਨ ਉਹਨਾਂ ਨੂੰ ਗਿਆ, ਕਿੰਨਾ ਕਿੰਨਾ ਘਪਲਾ ਹੋਇਆ, ਉਹਦੇ ਤੇ ਅੱਜ ਹੀ ਜਾਂਚ ਬਿਠਾ ਕੇ ਅੱਜ ਹੀ ਉਹਦੀ ਰਿਪੋਰਟ ਜਿਹੜੀ ਆ ਉਹ ਮੰਗ ਲਈ ਗਈ ਹੈ। ਬਹੁਤ ਅਹਿਮ ਇਹ ਗੱਲ ਹੈ ਕਿ ਮੁੱਖ ਮੰਤਰੀ ਇੰਨੇ ਕਾਹਲੇ ਨੇ, ਕਿਉਂਕਿ ਬਗਾਵਤ ਇਸ ਪੱਧਰ ਤੇ ਉੱਠ ਗਈ ਹੈ ਕਿ ਮੁੱਖ ਮੰਤਰੀ ਇੰਨੇ ਕਾਹਲੇ ਹੋ ਗਏ। ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਦੀ ਲੌਬੀ ਦੇ ਵੱਲੋਂ ਇਸ ਮਸਲੇ ਦੇ ਵਿੱਚ ਅੱਜ ਹੀ ਜਿਹੜੀ ਜਾਂਚ ਕਰਕੇ ਅੱਜ ਹੀ ਸ਼ਾਮ ਤੱਕ ਰਿਪੋਰਟ ਜਿਹੜੀ ਉਹ ਮੰਗੀ ਗਈ ਹੈ। ਔਰ ਇਹ ਵੀ ਖਾਸ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹ ਅੱਜ ਚੋਣ ਪ੍ਰਚਾਰ ਤੋਂ ਵੀ ਵਿਹਲੇ ਹੋ ਗਏ ਆ, ਚੋਣ ਪ੍ਰਚਾਰ ਤੋਂ ਵੀ ਵਿਹਲੇ ਹੋ ਗਿਆ। ਬੇਸ਼ੱਕ ਕੱਲ੍ਹ ਨੂੰ ਵੀ ਉਹਨਾਂ ਦਾ ਧਿਆਨ ਉੱਥੇ ਰਹੂਗਾ, ਪਰਸੋਂ ਨੂੰ ਵੀ ਉੱਥੇ ਰਹੂਗਾ। ਤਾਂ ਜਿੱਥੇ ਮੁੱਖ ਮੰਤਰੀ ਦੋ ਲੜਾਈਆਂ ਲੜ ਰਹੇ ਆ, ਇੱਕ ਜਲੰਧਰ ਜਿਮਨੀ ਚੋਣ ਦੀ ਆਪਣੀ ਕੁਰਸੀ ਬਚਾਉਣ ਦੇ ਲਈ ਵਕਾਰ ਦਾ ਸਵਾਲ ਬਣਿਆ ਹੋਇਆ, ਉੱਥੇ ਹੀ ਆਪਣੀ ਅੰਦਰੋਂ ਅੰਦਰੀ ਜਿਹੜੀ ਕੁਰਸੀ ਦੀਆਂ ਲੱਤਾਂ ਨੂੰ ਪਏ ਲੀਡਰ ਆ ਉਹਨਾਂ ਨੂੰ ਨੱਪਣ ਦੀ ਕੋਸ਼ਿਸ਼ ਕਰ ਰਹੇ ਆ, ਦੋਹਰੀ ਲੜਾਈ ਲੜ ਰਹੇ ਆ। ਔਰ ਮੁੱਖ ਮੰਤਰੀ ਇਹ ਦੋਹਰੀ ਲੜਾਈ ਕਿਵੇਂ ਲੜ ਸਕਣਗੇ? ਪਰ ਅੱਜ ਉਧਰੋਂ ਪ੍ਰਚਾਰ ਤੋਂ ਵਿਹਲੇ ਹੋ ਗਏ ਆ, ਇਧਰਲੇ ਪਾਸੇ ਜਿਹੜੇ ਬਗਾਵਤੀ ਨੇ ਉਹਨਾਂ ਦੀਆਂ ਇਹ ਜਾਂਚਾਂ ਜਿਹੋ ਜਿਹੀਆਂ ਖੋਲੀਆਂ ਜਾ ਰਹੀਆਂ ਨੇ, ਹੁਣ ਇਹ ਮਸਲਾ ਆਹਮੋ ਸਾਹਮਣੇ ਬਣ ਗਿਆ। ਹੁਣ ਇਹ ਮਸਲਾ ਸਿੱਧਮ ਸਿੱਧੇ ਸਿੰਗ ਫਸ ਗਏ ਆ ਔਰ ਮੁੱਖ ਮੰਤਰੀ ਨੇ ਇਸ ਦੀ ਰਿਪੋਰਟ ਜਿਹੜੀ ਕਹਿੰਦੇ ਉਹ ਮੰਗ ਲਈ ਹੈ। ਹੁਣ ਉਹ ਰਿਪੋਰਟ ਦੇ ਵਿੱਚ ਕੀ ਕੁਝ ਆਉਂਦਾ ਨਿਕਲ ਕੇ ਸਾਹਮਣੇ, ਕਿਵੇਂ ਮੁੱਖ ਮੰਤਰੀ ਉਸ ਰਿਪੋਰਟ ਦੇ ਜ਼ਰੀਏ ਆਪਣੇ ਬਾਗੀਆਂ ਦੀਆਂ ਸਿਰੀਆਂ ਨੱਪਣਗੇ, ਇਹ ਬਹੁਤ ਅਹਿਮ ਰਹੂਗਾ। ਪਰ ਇਹ ਵੀ ਹੈ ਨਾਲ ਕਿ ਅੱਜ ਅੱਠ ਤਰੀਕ ਹੈ, ਆਉਣ ਵਾਲਾ ਇੱਕ ਹਫ਼ਤਾ ਆਉਣ ਵਾਲਾ ਇੱਕ ਹਫ਼ਤਾ ਪੰਜਾਬ ਦੀ ਸਿਆਸਤ ਦੇ ਵਾਸਤੇ, ਖਾਸ ਕਰਕੇ Aam Aadmi Party ਦੀ ਸਿਆਸਤ ਵਾਸਤੇ ਬਹੁਤ ਜ਼ਿਆਦਾ ਅਹਿਮ ਰਹਿਣ ਵਾਲਾ ਹੈਗਾ, ਕਿਉਂਕਿ ਮੁੱਖ ਮੰਤਰੀ Bhagwant Maan ਜਿਸ ਤਰੀਕੇ ਦੇ ਨਾਲ ਜਲੰਧਰ ਜਿਮਨੀ ਚੋਣ ਦੇ ਵਿੱਚ ਧੱਕੇ ਨਾਲ ਕਮਾਨ ਸਾਂਭ ਕੇ ਬੈਠੇ ਹੋਏ ਆ, ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸੰਦੀਪ ਪਾਠਕ ਹੁਣੀ ਉਸ ਜਲੰਧਰ ਜਿਮਨੀ ਚੋਣ ਦੀ ਕਮਾਨ ਸਾਂਭ ਰਹੇ ਆ ਔਰ ਇੱਥੇ ਮੁੱਖ ਮੰਤਰੀ ਧੱਕੇ ਨਾਲ ਉੱਥੇ ਆ ਕੇ ਵੜੇ, ਹਾਲਾਂਕਿ ਲੜ ਸਾਰੇ ਹੀ ਰਹੇ ਆ, ਪਰ ਇਹ ਆ ਵੀ ਮੁੱਖ ਮੰਤਰੀ ਇਸ ਜਿਮਨੀ ਚੋਣ ਦੇ ਜ਼ਰੀਏ ਆਪਣੀ ਜਿਹੜੀ ਉਹ ਕੁਰਸੀ ਬਚਾਉਣ ਦੇ ਲਈ ਜ਼ੋਰ ਲਾ ਰਹੇ ਆ। ਵਕਾਰ ਦੀ ਸੀਟ ਇਸੇ ਕਰਕੇ ਉਹਨਾਂ ਦੇ ਬਣੀ ਹੈ, ਪਰਿਵਾਰ ਵੀ ਉਹਨਾਂ ਦਾ ਜਿਹੜਾ ਲੱਗ ਚੁੱਕਿਆ ਹੈ। ਔਰ ਇਹ ਵੀ ਹੈ ਕਿ ਦਿੱਲੀ ਲੌਬੀ ਦੇ ਕਰੀਬ ਜਿਹੜੇ ਕਰੀਬੀ ਵਿਧਾਇਕ ਤੇ ਮੰਤਰੀ ਨੇ ਉਹ ਇਸ ਜਿਮਨੀ ਚੋਣ ਦੇ ਵਿੱਚ ਨਹੀਂ ਨੇ। ਔਰ ਇਹ ਵੀ ਪਤਾ ਲੱਗਿਆ ਕਿ ਜਿਹੜੇ ਕੁਝ ਐਮਪੀ ਜਿਹੜੇ ਹੈਗੇ ਆ ਉਹ ਵੀ ਕਹਿੰਦੇ ਕਿ ਦਿੱਲੀ ਲੌਬੀ ਦੇ ਨਾਲ ਹੈ, ਨਾ ਕਿ Bhagwant Maan ਦੇ। ਕਿਹਾ ਜਾ ਰਿਹਾ ਕਿ ਦਿੱਲੀ ਲੌਬੀ ਦੇ ਉਹ ਜ਼ਿਆਦਾ ਕਰੀਬੀ ਨੇ। ਔਰ ਇੱਕ ਹੋਰ ਮੁੱਖ ਮੰਤਰੀ ਦਾ ਦਾਅਵੇਦਾਰ ਕਿਹਾ ਜਾ ਰਿਹਾ ਕਿ ਪਿਛਲੇ ਹਫਤੇ ਸੁਨੀਤਾ ਕੇਜਰੀਵਾਲ ਨੂੰ ਮਿਲ ਕੇ ਆਇਆ। ਪੰਜਾਬ ਦੇ ਨਵੇਂ ਮੁੱਖ ਮੰਤਰੀ ਦੇ ਦਾਅਵੇਦਾਰ ਪਿਛਲੇ ਹਫਤੇ ਸੁਨੀਤਾ ਕੇਜਰੀਵਾਲ ਨੂੰ ਮਿਲ ਕੇ ਆਏ ਨੇ ਔਰ ਐਮਪੀ ਸਾਹਿਬਾਨਾਂ ਦੀ ਮੀਟਿੰਗ ਕਹਿੰਦੇ ਆ ਕਿ ਰਾਘਵ ਚੱਢਾ ਦੀ ਹੋਈ ਹੈ ਕੁਝ ਹੀ ਘੰਟੇ ਪਹਿਲਾਂ। ਇਹੋ ਜਿਹੀਆਂ ਚਰਚਾਵਾਂ ਵੀ ਹੈਗੀਆਂ ਨੇ। ਤਾਂ ਮੁੱਖ ਮੰਤਰੀ ਦੇ ਲਈ ਔਰ Aam Aadmi Party ਦੇ ਲਈ ਔਰ ਪੰਜਾਬ ਦੀ ਸਿਆਸਤ ਆਉਣ ਵਾਲੇ ਹਫਤੇ ਦੇ ਵਿੱਚ, ਅਗਲੇ ਇੱਕ ਹਫਤੇ ਦੇ ਵਿੱਚ ਬਹੁਤ ਅਹਿਮ ਰਹਿਣ ਵਾਲੀ ਹੈ ਸਿਆਸਤ ਵਾਸਤੇ, ਮੁੱਖ ਮੰਤਰੀ ਦੀ ਸਿਆਸਤ ਵਾਸਤੇ ਔਰ ਨਾਲ ਹੀ ਨਾਲ Aam Aadmi Party ਦੀ ਸਿਆਸਤ ਵਾਸਤੇ ਅਗਲਾ ਹਫਤਾ ਬਹੁਤ ਅਹਿਮ ਰਹਿਣ ਵਾਲਾ। ਪਰ ਇਹ ਗੱਲ ਹੈਗੀ ਆ ਕਿ ਹੁਣ ਸਿੱਧਮ ਸਿੱਧੇ ਪੇਚੇ ਪੈ ਗਏ ਨੇ। ਹੁਣ ਮੁੱਖ ਮੰਤਰੀ ਲੌਬੀ ਵਰਸਸ ਪੰਜਾਬ ਦਾ ਬਾਗੀ ਧੜਾ ਪਲੱਸ ਦਿੱਲੀ ਲੌਬੀ ਜਿਹੜੀ ਹੈ ਉਹ ਹੁਣ ਮੁੱਖ ਮੰਤਰੀ ਦੇ ਖਿਲਾਫ ਆਮੋ ਸਾਹਮਣੇ ਜਿਹੜੀ ਖੜੀ ਹੋ ਗਈ ਹੈ। ਔਰ ਤੇਰਾਂ ਤਰੀਕ ਤੋਂ ਬਾਅਦ ਤੇਰਾਂ ਤਰੀਕ ਤੋਂ ਬਾਅਦ ਪਟਾਕੇ ਤੁਹਾਨੂੰ ਕਿਸੇ ਵੀ ਵਕਤ ਪੈਂਦੇ ਨਜ਼ਰ ਆਉਣਗੇ। ਔਰ ਬਹੁਤੇ ਲੋਕ ਕਹਿੰਦੇ ਆ ਕਿ ਨਹੀਂ ਗੱਲ ਜੀ ਐਦਾਂ ਨਹੀਂ ਹੋਣੀ। ਆਪਾਂ ਇਹ ਵੀ ਗੱਲ ਮੰਨਦੇ ਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਿੰਨੀ ਕਾਂਗਰਸ ਦੇ ਵਿੱਚ ਪਕੜ ਸੀਗੀ, ਓਨੀ ਪਕੜ ਜਿਹੜੀ ਹੈ ਉਹ Bhagwant Maan ਦੀ ਹਲੇ ਨਹੀਂ ਰਹੀ Aam Aadmi Party ਦੇ ਅੰਦਰ। ਤੇ ਜੇ ਕੈਪਟਨ ਅਮਰਿੰਦਰ ਸਿੰਘ ਨੂੰ ਪਤਾ ਨਹੀਂ ਲੱਗਿਆ ਕਿ ਕੁਰਸੀ ਕਦੋਂ ਖਿਸਕ ਗਈ, Bhagwant Maan ਹੋਣੀ ਤਾਂ ਜਿਹੜੇ ਉਹ ਕੱਲ੍ਹ ਦੇ ਖਿਡਾਰੀ ਨੇ। ਤਾਂ ਹੁਣ ਇਹਦੇ ਵਿੱਚ ਬਹੁਤ ਜ਼ਿਆਦਾ ਇਹ ਟਾਈਮ ਜਿਹੜਾ ਹੈਗਾ ਕਾਫੀ ਕਰੂਸ਼ੀਅਲ ਆ Bhagwant Maan ਦੇ ਵਾਸਤੇ, ਪੰਜਾਬ ਦੀ ਸਿਆਸਤ ਵਾਸਤੇ ਆਉਣ ਵਾਲਾ ਹਫਤਾ। ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਹੁਣ ਜਾਂਚਾਂ ਖੋਲੀਆਂ ਜਾ ਰਹੀਆਂ ਨੇ, ਇੱਕ ਦੂਜੇ ਦੇ ਸਕੈਮ, ਇੱਕ ਦੂਜੇ ਦੀਆਂ ਕਮਜ਼ੋਰੀਆਂ ਜਿਹੜੀਆਂ ਉਹ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਜਿਹੜਾ ਵੀ ਸਿਰ ਚੱਕੇ ਉਹਦੀ ਸਿਰੀ ਜਿਹੜੀ ਆ ਉਹ ਨੱਪੀ ਜਾਵੇ, ਚਾਹੇ ਉਹ Bhagwant Maan ਦੇ ਨਾਲ ਕੋਈ ਬੰਦਾ ਹੈ, ਚਾਹੇ ਉਹ ਬਾਗੀ ਜਾਂ ਦਿੱਲੀ ਲੌਬੀ ਦੇ ਨਾਲ ਕੋਈ ਬੰਦਾ ਹੈ। ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਇਹੋ ਜਿਹੀ ਜਾਣਕਾਰੀ ਸਾਡੇ ਸੂਤਰਾਂ ਦੇ ਹਵਾਲੇ ਤੋਂ ਆ ਰਹੀ ਹੈ। ਇੱਕ ਮੈਂ ਫੇਰ ਦੱਸ ਦਿੰਦਾ, ਇੱਕ ਖਾਸ ਡਿਪਾਰਟਮੈਂਟ ਜਿਹੜਾ ਇਸ ਸਰਕਾਰ ਦੇ ਅੰਦਰ ਜਿਹੜਾ ਇਸ ਸਰਕਾਰ ਦੇ ਅੰਦਰ ਬਹੁਤ ਇੰਪੋਰਟੈਂਟ ਮੰਨਿਆ ਜਾ ਰਿਹਾ ਔਰ ਜਿਹੜਾ ਬਹੁਤ ਵਿਵਾਦਾਂ ਦੇ ਵਿੱਚ ਵੀ ਰਿਹਾ, ਔਰ ਉਹ ਡਿਪਾਰਟਮੈਂਟ ਸਾਡੇ ਨਾਲ ਵੀ ਜੁੜਿਆ ਹੋਇਆ। ਥੋੜਾ ਜਿਹਾ ਹਿੰਟ ਦੇ ਦਿੰਦੇ ਆ, ਉਸ ਡਿਪਾਰਟਮੈਂਟ ਦੇ ਕੁਝ ਕੰਪਨੀਆਂ ਹਾਇਰ ਕੀਤੀਆਂ ਸੀ ਔਰ ਉਹਨਾਂ ਕੰਪਨੀਆਂ ਦੇ ਰਾਹੀਂ ਬਾਰਾਂ ਸੌ ਕਰੋੜ ਰੁਪਈਆ ਇਨਵੈਸਟ ਕੀਤਾ ਗਿਆ ਔਰ ਉਹ ਇਨਵੈਸਟਮੈਂਟ ਉਹ ਕੰਪਨੀਆਂ ਦੇ ਰਾਹੀਂ ਜਿਹੜੀ ਹੋਈ ਹੈ ਉਹਦੇ ਵਿੱਚ ਕਿੰਨਾ ਘਪਲਾ ਹੋਇਆ ਔਰ ਉਹ ਕੰਪਨੀਆਂ ਕਿਹੜੇ ਲੀਡਰ ਦੇ ਖਾਸਮ ਖਾਸ ਦੀਆਂ ਨੇ, ਉਹ ਕੰਪਨੀਆਂ ਕਿਹੜੇ ਲੀਡਰ ਦੇ ਰਿਸ਼ਤੇਦਾਰ ਦੀਆਂ ਨੇ, ਉਹ ਕੰਪਨੀਆਂ ਕਿਹੜੇ ਲੀਡਰ ਦੇ ਦੋਸਤਾਂ ਮਿੱਤਰਾਂ ਦੀਆਂ ਨੇ, ਉਹਨਾਂ ਨੇ ਕਿੰਨਾ ਘਪਲਾ ਕੀਤਾ, ਉਹ ਕਿਹਦੇ ਕਹਿਣ ਤੇ ਕੀਤਾ, ਕਿਵੇਂ ਹੋਇਆ, ਉਹ ਸਾਰੀ ਚੀਜ਼ ਲੱਭ ਕੇ ਅੱਜ ਹੀ ਜਾਂਚ ਕਰਕੇ ਅੱਜ ਹੀ ਰਿਪੋਰਟ ਜਿਹੜੀ ਆ ਉਹ ਮੰਗੀ ਗਈ ਹੈ। ਮੁੱਖ ਮੰਤਰੀ ਇੰਨੇ ਕਾਹਲੇ ਪੈ ਗਏ ਆ ਔਰ ਮੁੱਖ ਮੰਤਰੀ ਜਿਹੜੇ ਆ ਉਹ ਹੁਣ ਵਿਹਲੇ ਵੀ ਹੋ ਗਏ ਉਧਰੋਂ ਔਰ ਵਿਹਲੇ ਹੋ ਕੇ ਹੁਣ ਇਸੇ ਕੰਮ ਤੇ ਹੋ ਗਏ। ਬਹੁਤ ਅਹਿਮ ਆ ਅਗਲਾ ਆਉਣ ਵਾਲਾ ਹਫਤਾ। ਤਾਂ ਪਰ ਸਿੱਧਮ ਸਿੱਧੇ ਜਿਹੜੇ ਉਹ ਸਿੰਗ ਫਸ ਚੁੱਕੇ ਆ, ਦਿੱਲੀ ਲੌਬੀ ਪਲੱਸ ਪੰਜਾਬ ਦਾ ਬਾਗੀ ਧੜਾ ਔਰ ਦੂਜੇ ਪਾਸੇ ਵਰਸਸ Bhagwant Maan ਦੀ ਲੌਬੀ। ਹੁਣ ਦੇਖਦੇ ਆ ਕਿ ਮੁੱਖ ਮੰਤਰੀ Bhagwant Maan ਕਿਸ ਤਰੀਕੇ ਦੇ ਨਾਲ ਆਪਣੀ ਇਹ ਕੁਰਸੀ ਬਚਾਉਂਦੇ ਆ, ਕਿਸ ਤਰੀਕੇ ਦੇ ਨਾਲ ਜਿਹੜਾ ਉਹ ਆਪਣਾ ਸਰਵਾਈਵਲ ਜਿਹੜਾ ਉਹ ਕਰ ਸਕਣਗੇ। ਪਰ ਗੱਲ ਇਹ ਹੈ ਕਿ ਕਾਫੀ ਅਹਿਮ ਰਹੂਗੀ ਜਲੰਧਰ ਜਿਮਨੀ ਚੋਣ ਔਰ ਉੱਥੇ ਹੀ ਜਲੰਧਰ ਜਿਮਨੀ ਚੋਣ ਤੇ ਵੀ ਆ ਜਾਂਦੇ ਹਾਂ। ਅੱਜ ਜਲੰਧਰ ਜਿਮਨੀ ਚੋਣ ਦਾ ਚੋਣ ਪ੍ਰਚਾਰ ਜਿਹੜਾ ਉਹ ਬੰਦ ਹੋ ਗਿਆ। ਕੁਝ ਹੀ ਘੰਟਿਆਂ ਬਾਅਦ VOTING ਪੈਣੀ ਸ਼ੁਰੂ ਹੋ ਜਾਣੀ ਹੈ ਔਰ ਤੇਰਾਂ ਤਰੀਕ ਨੂੰ ਉਹਦਾ ਰਿਜ਼ਲਟ ਜਿਹੜਾ ਉਹ ਆ ਜਾਣਾ। ਔਰ ਇਹ ਵਕਾਰ ਦਾ ਸਵਾਲ ਜਿੱਥੇ ਮੈਂ ਪਹਿਲਾਂ ਦੱਸ ਕੇ ਹਟਿਆ ਕਿ Bhagwant Maan ਦੇ ਵਾਸਤੇ ਹੈ, ਉੱਥੇ ਹੀ ਕਾਂਗਰਸ ਦੇ ਰਾਜਾ ਵੜਿੰਗ ਤੇ ਚਰਨਜੀਤ ਸਿੰਘ ਚੰਨੀ ਹੋਰਾਂ ਵਾਸਤੇ ਵੀ ਹੈ। ਰਾਜਾ ਵੜਿੰਗ ਵੀ ਮਿਹਨਤ ਲਾ ਰਹੇ ਆ, ਚਰਨਜੀਤ ਸਿੰਘ ਚੰਨੀ ਉਦੋਂ ਵੀ ਵੱਧ ਮਿਹਨਤ ਲਾ ਰਹੇ ਆ। ਚਰਨਜੀਤ ਸਿੰਘ ਚੰਨੀ ਜਿਹੜੇ ਆ, ਕਿਉਂਕਿ ਉਥੋਂ ਤਾਜ਼ੇ-ਤਾਜ਼ੇ ਜਿੱਤੇ ਨੇ, ਉਹ ਜਿਹੜਾ ਏਰੀਆ ਹੈਗਾ ਉਹ ਚਰਨਜੀਤ ਸਿੰਘ ਚੰਨੀ ਨੂੰ ਬਹੁਤ ਪਸੰਦ ਕਰਨ ਵਾਲਾ ਜਿਹੜਾ ਉਹ ਏਰੀਆ ਹੈਗਾ ਔਰ ਚਰਨਜੀਤ ਸਿੰਘ ਚੰਨੀ ਦੀ ਪ੍ਰਚਾਰ ਦੇ ਲਈ ਉੱਥੇ ਬਹੁਤ ਡਿਮਾਂਡ ਹੈ। ਔਰ ਚਰਨਜੀਤ ਸਿੰਘ ਚੰਨੀ ਜੇ ਉੱਥੋਂ ਸੀਟ ਜਿੱਤਦੇ ਆ ਜਾਂ ਕਾਂਗਰਸ ਉੱਥੋਂ ਸੀਟ ਜਿੱਤਦੀ ਆ ਤਾਂ ਕਾਂ ਚੰਨੀ ਦਾ ਬਹੁਤ ਵੱਡਾ ਅਹਿਮ ਰੋਲ ਹੋਊਗਾ। ਪਰ ਸ਼ਰਤ ਇਹ ਹੈ ਕਿ ਉਦਣ ਕਾਂਗਰਸ ਨੂੰ ਜਿਹੜਾ ਇਹ ਗੱਲ ਕਰਨੀ ਪਊਗੀ ਕਿ ਜਿਹੜਾ ਉੱਥੇ ਹੋਣ ਵਾਲਾ ਧੱਕਾ ਦਸ ਤਰੀਕ ਨੂੰ, ਜਿਹਦੇ ਬਾਰੇ ਖਦਸ਼ਾ ਕਾਂਗਰਸ ਆਪ ਵੀ ਜਤਾ ਰਹੀ ਹੈ, ਜਿਹਦੇ ਬਾਰੇ ਖਦਸ਼ਾ ਬੀਜੇਪੀ ਵੀ ਜਤਾ ਰਹੀ ਹੈ, ਜਿਹਦੇ ਬਾਰੇ ਖਦਸ਼ਾ ਅੰਦਰੋਂ ਅੰਦਰੀ ਪੱਤਰਕਾਰ ਤੇ ਅੰਦਰੋਂ ਅੰਦਰੀ ਅਫਸਰ ਵੀ ਖੁਦ ਜਤਾ ਰਹੇ ਆ, ਉਸ ਧੱਕੇਸ਼ਾਹੀ ਦਾ ਦੀ ਖਿਲਾਫਤ ਕਰਨੀ ਪਊਗੀ, ਉਸ ਧੱਕੇਸ਼ਾਹੀ ਨੂੰ ਉਦਣ ਰੋਕਣਾ ਪਊਗਾ ਤੇ ਲੋਕਾਂ ਨੂੰ ਅਹਿਮ ਇੱਕ ਮਾਹੌਲ ਇਹੋ ਜਿਹਾ ਦੇਣਾ ਪਊਗਾ ਕਿ ਬਿਨਾਂ ਕਿਸੇ ਡਰ ਦੇ ਵੋਟ ਪਾਉਣ, ਫਿਰ ਸ਼ਾਇਦ ਕਾਂਗਰਸ ਦਾ ਨੰਬਰ ਲੱਗ ਜੂਗਾ। ਮੈਂ ਫਿਰ ਦੱਸ ਦਿੰਦਾ ਕਿ ਐਡੀ ਸੁਖਾਲੀ ਨਹੀਂ ਹੈ ਕਾਂਗਰਸ ਦੀ ਜਿਹੜੀ ਇਹ ਜਿਮਨੀ ਚੋਣ, ਕਿਉਂਕਿ ਲੋਕ ਜਿਹੜੀ ਲੋਕ ਸਭਾ ਚੋਣ ਹੋਈ ਹੈ ਚੌਵੀ ਦੀ ਜਿਮਨੀ ਚੋਣ, ਮਾਫ ਕਰਨਾ, ਜਿਹੜੀ ਜਨਰਲ ਚੋਣ ਹੋਈ ਹੈ, ਉਸ ਹਿਸਾਬ ਦੇ ਨਾਲ ਇਸ ਰਿਜ਼ਲਟ ਨੂੰ ਦੇਖ ਰਹੇ ਆ, ਕਿਉਂਕਿ ਇਹਨਾਂ ਜਨਰਲ ਇਲੈਕਸ਼ਨਾਂ ਦੇ ਵਿੱਚ ਜਿਹੜੇ ਕੁਝ ਹੀ ਮਹੀਨਾ ਡੇਢ ਮਹੀਨਾ ਪਹਿਲਾਂ ਹੋਏ ਆ, ਉਹਨਾਂ ਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਜਿਹੜੀ ਵੋਟ ਹੋਈ ਹੈ ਇਸ ਹਲਕੇ ਤੋਂ, ਜਲੰਧਰ ਲੋਕ ਸਭਾ ਹਲਕੇ ਦੇ ਜਲੰਧਰ ਵੈਸਟ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀ ਵੋਟ ਪਈ ਸੀ ਉਹ ਪੰਦਰਾਂ ਕੁ ਹਜ਼ਾਰ ਤਕਰੀਬਨ ਵੋਟ ਜਿਹੜੀ ਹੈ ਉਹ ਪਈ ਸੀਗੀ Aam Aadmi Party ਨੂੰ, ਔਰ ਬੀਜੇਪੀ ਨੂੰ ਵੋਟ ਪਈ ਸੀ ਬਿਆਲੀ ਹਜ਼ਾਰ ਕੁਛ, ਔਰ ਕਾਂਗਰਸ ਨੂੰ ਵੋਟ ਪਈ ਸੀ ਚੁਤਾਲੀ ਹਜ਼ਾਰ ਕੁਛ। ਇਸ ਹਿਸਾਬ ਦੇ ਨਾਲ ਜੇ ਆਪਾਂ ਦੇਖੀਏ ਤਾਂ Aam Aadmi Party ਮੁਕਾਬਲੇ ਤੋਂ ਇੱਕ ਤਰੀਕੇ ਨਾਲ ਬਾਹਰ ਹੀ ਹੈ, ਕਿਉਂਕਿ ਅਠਾਈ ਹਜ਼ਾਰ ਦੇ ਵੋਟਾਂ ਫਰਕ ਦੇ ਨਾਲ ਪਿੱਛੇ ਨੇ। ਪਰ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਕਿ ਜਿਸ ਤਰੀਕੇ ਨਾਲ ਅੰਕੜੇ ਆ ਰਹੇ ਆ ਬਿਆਲੀ ਤੇ ਚੁਤਾਲੀ ਹਜ਼ਾਰ ਦੇ, ਤਾਂ ਉਸ ਦੇ ਮੁਕਾਬਲੇ ਉਸ ਉਸ ਦੇ ਹਿਸਾਬ ਨਾਲ ਮੁਕਾਬਲਾ ਜਿਹੜਾ ਕਾਂਗਰਸ ਤੇ ਬੀਜੇਪੀ ਦੇ ਵਿਚਕਾਰ ਹੀ ਹੈ। ਪਰ ਨਹੀਂ, ਇਦਾਂ ਨਹੀਂ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿਚਕਾਰ ਜਿਹੜੇ ਮੁੱਦੇ ਸੀ ਉਹ ਕੁਝ ਹੋਰ ਸੀ, ਕਿਉਂਕਿ ਉੱਥੇ ਰਾਮ ਮੰਦਿਰ ਵੀ ਬਹੁਤ ਅਹਿਮ ਰਿਹਾ, ਉੱਥੇ ਚੰਨੀ ਦਾ ਆਪਣਾ ਚਿਹਰਾ, ਖੁਦ ਦਾ ਚਿਹਰਾ, ਹੁਣ ਚੰਨੀ ਕਿਸੇ ਨੂੰ ਚੋਣ ਲੜਾ ਰਹੇ ਨੇ, ਪਹਿਲਾਂ ਚੰਨੀ ਖੁਦ ਸੀ, ਉੱਥੇ ਖੁਦ ਦਾ ਚੰਨੀ ਦਾ ਚਿਹਰਾ ਵੀ ਬਹੁਤ ਅਹਿਮ ਰਿਹਾ। ਉੱਥੇ ਰਾਹੁਲ ਵਰਸਸ ਮੋਦੀ ਦੀ ਜਿਹੜੀ ਲੜਾਈ ਸੀ ਉਹ ਵੀ ਬਹੁਤ ਅਹਿਮ ਰਹੀ ਹੈ। ਪਰ ਹੁਣ ਜਿਹੜਾ ਇਹ ਜਨਰਲ ਜਿਹੜਾ ਇਹ ਜਿਮਨੀ ਚੋਣ ਆ ਰਹੀ ਆਈ ਹੈ, ਇਹਦੀ ਲੜਾਈ ਕਿਸੇ ਹੋਰ ਤਰੀਕੇ ਦੀ ਹੈ। ਇਹਦੀ ਲੜਾਈ ਧੱਕੇਸ਼ਾਹੀ ਦੀ ਵੀ ਹੈ, ਕਿਉਂਕਿ ਇਹਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਚੋਣ ਲੜ ਰਹੀ ਹੈ, ਜਿਸ ਤਰੀਕੇ ਦੇ ਨਾਲ ਵਾਰਡਾਂ ਦੇ ਇੰਚਾਰਜ ਮੰਤਰੀ ਤੱਕ ਲਗਾਏ ਗਏ ਆ ਔਰ ਉਸ ਤੋਂ ਬਾਅਦ ਘਰ ਘਰ ਐਮਐਲਏ, ਚੇਅਰਮੈਨ, ਵਰਕਰ ਭੇਜੇ ਜਾ ਰਹੇ ਆ, ਉਸ ਹਿਸਾਬ ਦੇ ਨਾਲ ਔਰ ਜਿਸ ਹਿਸਾਬ ਦੇ ਨਾਲ ਕਾਂਗਰਸ ਨੇ ਇਲਜ਼ਾਮ ਲਾਏ ਆ ਕਿ ਗੈਂਗਸਟਰ ਬਿਠਾ ਲਏ ਆ ਲਿਆ ਕੇ, ਜਿਸ ਹਿਸਾਬ ਦੇ ਨਾਲ ਕਾਂਗਰਸ ਨੇ ਇਲਜ਼ਾਮ ਅਫਸਰਸ਼ਾਹੀ ਤੇ ਧੱਕੇਸ਼ਾਹੀ ਦੇ ਲਾਏ ਆ, ਉਸ ਹਿਸਾਬ ਦੇ ਨਾਲ Aam Aadmi Party ਮੁਕਾਬਲੇ ਦੇ ਵਿੱਚ ਹੈਗੀ ਹੈ ਬੜੇ ਜ਼ੋਰਦਾਰ ਤਰੀਕੇ ਦੇ ਨਾਲ। ਔਰ ਉੱਥੇ ਹੀ ਮੁਕਾਬਲਾ ਜਿਹੜਾ ਕਿਹਾ ਜਾ ਰਿਹਾ ਕਿ ਕਾਂਗਰਸ ਦੇ ਨਾਲ ਆ Aam Aadmi Party ਦਾ, ਔਰ ਜਿਹੜੀ ਸਿਰਫ ਪੰਦਰਾਂ ਸੌ ਵੋਟ ਤੋਂ ਪਿੱਛੇ ਪਛੜ ਗਈ ਸੀ ਆ ਜਨਰਲ ਇਲੈਕਸ਼ਨ ਚੌਵੀ ਦੇ ਵਿੱਚ ਬੀਜੇਪੀ, ਉਹ ਕਿਹਾ ਜਾ ਰਿਹਾ ਕਿ ਬੇਸ਼ੱਕ ਸ਼ੀਤਲ ਅੰਗੁਰਾਲ ਚੋਣ ਲੜ ਰਹੇ ਆ, ਪਰ ਸ਼ੀਤਲ ਅੰਗੁਰਾਲ ਦੀ ਉਨੀ ਕੋਈ ਆਪਣੀ ਛਵੀ ਕੋਈ ਬਹੁਤੀ ਚੰਗੀ ਨਹੀਂ, ਇਸ ਕਰਕੇ ਬੀਜੇਪੀ ਥੋੜੀ ਜੀ ਉੱਥੇ ਪਛੜ ਰਹੀ ਹੈ। ਹਾਲਾਂਕਿ ਮੁਕਾਬਲੇ ਤੋਂ ਬਾਹਰ ਤਾਂ ਨਹੀਂ ਦੱਸ ਰਹੇ, ਪਰ ਤੀਜੇ ਨੰਬਰ ਦੀ ਪੋਜੀਸ਼ਨ ਜਿਹੜੀ ਅੱਜ ਦੀ ਘੜੀ ਜ਼ਰੂਰ ਦੱਸੀ ਜਾ ਰਹੀ ਹੈ ਕਿ ਸ਼ੀਤਲ ਅੰਗੁਰਾਲ ਦੇ ਆਪਣੇ ਕਾਰਨਾਮਿਆਂ ਦੇ ਕਰਕੇ ਸ਼ੀਤਲ ਅੰਗੁਰਾਲ ਦੇ ਆਪਣੇ ਕਾਰਨਾਮਿਆਂ ਦੇ ਕਰਕੇ ਥੋੜੀ ਜਿਹੀ ਸਥਿਤੀ ਜਿਹੜੀ ਉੱਥੇ ਬੀਜੇਪੀ ਦੇ ਵਾਸਤੇ ਬਦਲੀ ਹੈ, ਇਹੋ ਜਿਹੀਆਂ ਚਰਚਾਵਾਂ ਨੇ। ਪਰ ਇਹ ਗੱਲ ਨਾਲ ਇਹ ਵੀ ਹੈ ਕਿ Aam Aadmi Party ਦੇ ਜਿਹੜੇ ਉਮੀਦਵਾਰ ਮਹਿੰਦਰ ਭਗਤ ਨੇ, ਉੱਥੇ ਉਸ ਇਲਾਕੇ ਦੇ ਵਿੱਚ ਉਸ ਜਿਹੜਾ ਵਿਧਾਨ ਸਭਾ ਹਲਕਾ ਹੈਗਾ ਉਹਦੇ ਵਿੱਚ ਭਗਤ ਬਰਾਦਰੀ ਦੀ ਵੀ ਵੋਟ ਕਾਫੀ ਜ਼ਿਆਦਾ ਹੈਗੀ ਹੈ। ਹਾਲਾਂਕਿ ਤੁਸੀਂ ਸੋਚਦੇ ਹੋਵੋਗੇ ਕਿ ਭਗਤ ਬਰਾਦਰੀ ਕਿਹੜਾ ਇੱਕ ਪਾਸੜੀ ਸਾਰੀ ਵੋਟ ਭੁਗਤ ਜੂਗੀ, ਪਰ ਕਾਂਗਰਸ ਦੇ ਲੀਡਰਾਂ ਦੀ ਗੁਫ਼ਤਗੂ ਦੇ ਮੁਤਾਬਕ ਜਿਹੜੀ ਸਾਡੇ ਨਾਲ ਵੀ ਹੋਈ ਹੈ ਕਿ ਭਾਈ ਸਾਡੀਆਂ ਰਿਪੋਰਟਾਂ ਕਾਂਗਰਸ ਦੀਆਂ ਕਹਿੰਦੇ ਇਹ ਕਹਿੰਦੀਆਂ ਕਿ ਭਗਤ ਬਰਾਦਰੀ ਜਿਹੜੀ ਹੈ ਉਹ ਇੱਕ ਪਾਸੇ ਪੈ ਰਹੀ ਹੈ। ਹੁਣ ਇਹ ਰਿਪੋਰਟ ਦੇ ਵਿੱਚ ਕਿੰਨਾ ਦਮ ਆ, ਕਿੰਨੀ ਇਹਦੇ ਵਿੱਚ ਅਸਲੀਅਤ ਹੈ, ਤਾਂ ਫਿਰ ਇਹ ਤਾਂ ਹੁਣ ਸਮਾਂ ਹੀ ਦੱਸੂਗਾ। ਪਰ ਜੇ ਵਾਕਈ ਇਹ ਰਿਪੋਰਟ ਸਹੀ ਹੈ ਕਿ ਭਗਤ ਬਰਾਦਰੀ ਨੇ ਏਕਾ ਕਰ ਲਿਆ ਆਪਣੇ ਉਸ ਮਹਿੰਦਰ ਭਗਤ ਨੂੰ ਜਿਤਾਉਣ ਦੇ ਲਈ, ਤਾਂ ਫਿਰ ਕਾਂਗਰਸ ਦੇ ਲਈ ਮੁਸ਼ਕਲਾਤਾਂ ਹੈਗੀਆਂ ਨੇ।
ਫਿਰ ਕਾਂਗਰਸ ਦੇ ਲਈ ਮੁਸ਼ਕਲਾਤਾਂ ਹੈਗੀਆਂ ਨੇ। ਔਰ ਨਾਲ ਹੀ ਨਾਲ ਇਹ ਵੀ ਹੈ, ਉਸ ਭਗਤ ਬਰਾਦਰੀ ਦੀ ਵੋਟ ਪਲੱਸ ਸਰਕਾਰ ਦਾ ਪੈਸਾ, ਸਰਕਾਰ ਦਾ ਜ਼ੋਰ, ਸਰਕਾਰ ਦੀ ਅਫਸਰਸ਼ਾਹੀ, ਸਰਕਾਰ ਦਾ ਜੋ ਕੁਝ ਇਹਨਾਂ ਦੇ ਇਲਜ਼ਾਮ ਲਾਏ ਆ ਸਰਕਾਰ ਤੇ ਧੱਕੇਸ਼ਾਹੀ ਦੇ, ਉਹਨੂੰ ਦੇਖਦੇ ਆ ਜ਼ੋਰਦਾਰ ਤਰੀਕੇ ਦੇ ਨਾਲ Aam Aadmi Party ਫਾਈਟ ਦੇ ਵਿੱਚ ਹੈਗੀ ਹੈ ਔਰ ਕਾਂਗਰਸ ਦੀ ਫਾਈਟ ਉੱਥੇ ਦੱਸੀ ਜਾ ਰਹੀ ਹੈ। ਔਰ ਨਾਲ ਹੀ ਨਾਲ ਜੇ ਮੈਂ ਗੱਲ ਕਰਾਂ ਫਾਈਟ ਦੇ ਵਿੱਚ ਬੀਜੇਪੀ ਜਿਹੜੀ ਉਹ ਤੀਜੇ ਨੰਬਰ ਤੇ ਹੈ ਔਰ Aam Aadmi Party ਔਰ ਕਾਂਗਰਸ ਜਿਹੜੀ ਆ ਉਹ ਪਹਿਲੇ ਦੂਜੇ ਵਾਸਤੇ ਲੜ ਰਹੀਆਂ ਨੇ। ਹੁਣ ਸਮਾਂ ਹੀ ਦੱਸੂਗਾ, ਕਿਉਂਕਿ ਇਲੈਕਸ਼ਨ ਦਰ ਇਲੈਕਸ਼ਨ, ਇਲੈਕਸ਼ਨ ਇੱਕ ਇਲੈਕਸ਼ਨ ਤੋਂ ਬਾਅਦ ਦੂਜੇ ਇਲੈਕਸ਼ਨ ਦੇ ਵਿੱਚ ਜੇ ਜੇ ਆਪਾਂ ਗੱਲ ਕਰ ਲਈਏ ਤਾਂ ਲੋਕ ਲਗਾਤਾਰ ਸਾਇਲੈਂਟ ਹੁੰਦੇ ਜਾ ਰਹੇ ਆ। ਇਹੋ ਜਿਹੇ ਮੌਕੇ ਕੀ ਹੁੰਦਾ ਕਿ ਜਦੋਂ ਸਾਰੇ ਪਾਸਿਓਂ ਜ਼ੋਰ ਚੱਲਦਾ ਹੋਵੇ ਤਾਂ ਫਿਰ ਲੋਕ ਡਰਦਾ ਥੋੜਾ ਡਰ ਮਹਿਸੂਸ ਕਰਨ ਲੱਗ ਜਾਂਦੇ ਆ, ਵੋਟ ਪਾਉਣ ਤੋਂ ਝਿਜਕਣ ਲੱਗ ਜਾਂਦੇ ਆ। ਇੱਕ ਲੋਕ ਖੁੱਲੇ ਆਮ ਤੌਰ ਤੇ ਚੱਲਣ ਤੇ ਜ਼ੋਰ ਨਹੀਂ ਲਾਉਂਦੇ, ਅਗਲੇ ਨੂੰ ਐਂ ਹੋ ਜਾਂਦਾ ਵੀ ਯਾਰ ਜੇ ਉਹਦੇ ਨਾਲ ਤੁਰੇ ਤਾਂ ਉਹ ਨਾਰਾਜ਼ ਹੋ ਜਾਊਗਾ, ਜੇ ਕਾਂਗਰਸ ਨਾਲ ਤੁਰਦੇ ਆ ਤਾਂ ਸਰਕਾਰ Aam Aadmi Party ਦੀ ਹੈ, ਜੇ Aam Aadmi Party ਦੇ ਨਾਲ ਤੁਰਦੇ ਆ ਤਾਂ ਕਾਂਗਰਸ ਵਾਲਿਆਂ ਨਾਲ ਪੁਰਾਣੇ ਰਿਲੇਸ਼ਨ ਹੈ, ਬੀਜੇਪੀ ਵਾਲਿਆਂ ਨਾਲ ਰਿਲੇਸ਼ਨ ਹੈ, ਉਹ ਨਾਰਾਜ਼ ਹੋ ਜਾਣਗੇ। ਮਤਲਬ ਲੋਕ ਸਾਇਲੈਂਟ ਹੁੰਦੇ ਜਾ ਰਹੇ ਆ, ਇਲੈਕਸ਼ਨ ਦਰ ਇਲੈਕਸ਼ਨ ਲੋਕ ਸਾਇਲੈਂਟ ਹੁੰਦੇ ਜਾ ਰਹੇ ਆ, ਲੋਕ ਖੁੱਲ੍ਹ ਕੇ ਆਪਣੇ ਵਿਚਾਰ ਜਿਹੜੇ ਆ ਉਹ ਨਹੀਂ ਰੱਖ ਰਹੇ। ਇਸ ਕਰਕੇ ਹੁਣ ਅਸਲੀਅਤ ਆ ਜਿਹੜੀ ਹੈ ਉਹ ਰਿਜ਼ਲਟ ਆਉਣ ਤੋਂ ਬਾਅਦ ਹੀ ਪਤਾ ਲੱਗੂਗੀ। ਪਰ ਇਹ ਗੱਲ ਪੱਕੀ ਹੈ ਕਿ ਉਹ ਉੱਥੇ ਜੋ ਸਿਚੁਏਸ਼ਨ ਹਾਲ ਦੀ ਘੜੀ ਹੈ ਉਹ Aam Aadmi Party ਤੇ ਕਾਂਗਰਸ ਦੇ ਵਿਚਕਾਰ ਪੂਰੀ ਫਸਵੀਂ ਟੱਕਰ ਹੈ ਔਰ ਬੀਜੇਪੀ ਵੀ ਜਿਹੜੀ ਫਾਈਟ ਦੇ ਵਿੱਚ ਤਾਂ ਹੈਗੀ ਆ, ਪਰ ਉਹ ਅੱਜ ਦੀ ਘੜੀ ਤੀਜੇ ਨੰਬਰ ਤੇ ਲੱਗ ਰਹੀ ਹੈ, ਪਰ ਇਹ ਨਹੀਂ ਹੈ ਕਿ ਉਹ ਤੀਜੇ ਤੇ ਹੀ ਰਹੂ। ਆਉਣ ਵਾਲਾ ਹਲੇ ਕੁਝ ਘੰਟੇ ਪਏ ਆ, ਇੱਥੇ ਮਿੰਟਾਂ ਸਕਿੰਟਾਂ ਦੇ ਵਿੱਚ ਬਾਜ਼ੀਆਂ ਜਿਹੜੀਆਂ ਪਲਟ ਜਾਂਦੀਆਂ ਨੇ ਰਾਜਨੀਤੀ ਦੇ ਵਿੱਚ। ਪਰ ਹੁਣ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਕੁਝ ਬਣੂਗਾ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਆਉਣ ਵਾਲੇ ਜਿਹੜੇ ਕੁਝ ਅਹਿਮ ਜਿਹੜੇ ਘੰਟੇ ਹੈਗੇ ਆ ਇਸ ਚੋਣ ਦੇ ਵਾਸਤੇ, ਉਹ ਕਿਹੋ ਜਿਹੇ ਜਿਹੜੇ ਹਾਲਾਤਾਂ ਦੇ ਵਿੱਚ ਬੀਤਦੇ ਆ, ਉਹ ਗੱਲ ਦੇਖਣ ਵਾਲੀ ਹੋਊਗੀ। ਪਰ ਜ਼ੋਰ ਜਿਹੜਾ ਉਹ Bhagwant Maan ਨੇ ਵੀ ਪੂਰਾ ਲਾਇਆ, ਕਾਂਗਰਸ ਨੇ ਵੀ ਪੂਰਾ ਲਾਇਆ, ਬੀਜੇਪੀ ਨੇ ਵੀ ਪੂਰਾ ਜਿਹੜਾ ਲਾਇਆ ਹੋਇਆ। ਤੇ ਬਹੁਤ ਅਹਿਮ ਜਿਹੜੀ ਇਹ ਜਾਣਕਾਰੀ ਤੁਹਾਨੂੰ ਦੱਸ ਰਹੇ ਹਾਂ ਕਿ Aam Aadmi Party ਤੇ ਕਾਂਗਰਸ ਦੇ ਵਿੱਚ ਪੂਰੀ ਫਸਵੀਂ ਜਿਹੜੀ ਆ ਉਹ ਟੱਕਰ ਹੈ। ਹੁਣ ਦੇਖਦੇ ਹਾਂ ਕਿ ਜੇ ਤਾਂ ਕਾਂਗਰਸ ਉਸ ਜਿਹੜੀ ਧੱਕੇਸ਼ਾਹੀ ਦੇ ਇਲਜ਼ਾਮ ਇਹ ਲਾ ਰਹੀ ਹੈ ਜੀ ਉਹਦੇ ਖਿਲਾਫ ਡਟ ਕੇ ਪਹਿਰਾ ਦੇ ਗਏ, ਜੇ ਡਟ ਕੇ ਉਸ ਧੱਕੇਸ਼ਾਹੀ ਦੇ ਖਿਲਾਫ ਲੜ ਗਏ ਤਾਂ ਫਿਰ ਇਹ ਜਿਹੜੀ ਉਹ ਜਿੱਤ ਸਕਦੇ ਆ ਜਿਮਨੀ ਚੋਣ ਕਾਂਗਰਸ ਵਾਲੇ, ਕਿਉਂਕਿ ਮਨਪ੍ਰੀਤ ਇਯਾਲੀ ਹੁਣਾਂ ਨੇ ਲੜ ਕੇ ਦਿਖਾਈ ਸੀ ਕਾਂਗਰਸ ਦੇ ਖਿਲਾਫ ਜਿਮਨੀ ਚੋਣ, ਤਾਂ ਉਹਨਾਂ ਨੇ ਜਿੱਤ ਪ੍ਰਾਪਤ ਕਰਕੇ ਵੀ ਦਿਖਾਈ ਸੀ। ਪਰ ਗੱਲ ਇਹ ਹੈ ਕਿ ਉਹ ਸਿਰਫ ਉਹ ਉਹ ਤਿੰਨ ਚਾਰ ਚੋਣਾਂ ਇਕੱਠੀਆਂ ਹੋਈਆਂ ਸੀ, ਇਹ ਜਦੋਂ ਇਕੱਲੀ ਚੋਣ ਹੁੰਦੀ ਹੈ ਤਾਂ ਉਦੋਂ ਥੋੜ੍ਹਾ ਜਿਹਾ ਹੋਰ ਫਰਕ ਪੈਂਦਾ। ਪਰ ਹੁਣ ਦੇਖਦੇ ਹਾਂ ਕਿ ਇਹਦੇ ਵਿੱਚ ਸਥਿਤੀਆਂ ਕੀ ਬਣਨਗੀਆਂ। ਪਰ ਬਹੁਤ ਅਹਿਮ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਜਾਣਕਾਰੀ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਹੈ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।